ਇੱਥੋਂ ਕਰ ਸਕਦੇ ਹੋ ਸੱਜਣੋ ਚੈੱਕ, ਖੜਨਾ ਖੜਨੀ ਖੁੱਲੀ ਛੱਡ ਰੱਖਿਆ ਬਾਈ ਨੇ, ਉਹ ਚੀਜ਼ ਨਹੀਂ ਹੈਗੀ ਡਰਨ ਡੁਰਨ ਵਾਲੀ। ਕੁਆਲਿਟੀ ਚੰਗੀ ਆ, ਪੂਰੀ ਟੌਪ ਦੀ ਕੁਆਲਿਟੀ ਕਹੂੰਗਾ ਮੈਂ। ਨਾਲ ਆ ਗਈ ਕੱਟੀ, ਕੱਟੀ ਆ ਗਈ ਸਰਕਾਰੀ ਸੀਮਨ ਦੀ। ਲੈ ਸੱਜਣੋ, ਪਿੰਡ ਅਕਾਲਗੜ੍ਹ ਖੁਰਦ, ਤਹਿਸੀਲ ਰਾਏਕੋਟ ਤੇ ਜ਼ਿਲ੍ਹਾ ਲੁਧਿਆਣੇ ਤੋਂ ਨਾ ਘਰੇਲੂ ਸੱਜਣ ਕੋਲੋਂ ਤੁਹਾਨੂੰ ਇੱਕ ਬਹੁਤ ਕਮਾਲ ਦੀ ਝੋਟੀ ਲੱਗਿਆ ਦਿਖਾਉਣਾ। ਨਾਲ ਵੀ ਕੱਟੀ, ਤਾਜੀ ਸੂਈ ਝੋਟੀ ਆ ਗਈ। ਤੇ ਬਾਕੀ ਗੱਲਬਾਤ ਤੁਹਾਡੀ ਬਾਈ ਨਾਲ ਕਰਾ ਦਾਂਗੇ, ਡਿਟੇਲ ਸਾਰੀ ਬਾਈ ਨੂੰ ਪੁੱਛ ਲਾਂਗੇ। ਤੇ ਬੋਲਾ ਬੂਲਾ ਬਾਈ ਕਹਿੰਦਾ ਦਾ ਚੋਇਆ ਵਿਆ, ਉਹ ਹਿਸਾਬ ਨਾਲ ਜੱਜਮੈਂਟ ਕਰ ਲਿਓ ਤੇ ਡਿਟੇਲ ਬਾਈ ਹੋਰੀ ਦੱਸ ਦੇਣਗੇ। ਦੂਜੀ ਵੀਡੀਓ ਹੈ ਇਹ ਸੱਜਣ ਦੇ ਘਰੋਂ, ਇੱਕ ਪਹਿਲਾਂ ਬਣਾਈ ਸੀ। ਆ ਜਾਓ ਬਈ ਉਰਲੇ ਬੰਨੇ।
ਸਤਿ ਸ੍ਰੀ ਅਕਾਲ।
ਹੋਰ ਕੀ ਹਾਲ ਹੈ ਜੀ?
ਵਧੀਆ ਵੀਰੇ।
ਇਹ ਸੱਜਣ ਦੀ ਉਦਾਂ ਆਪਾਂ ਕਦੇ ਗਾਰੰਟੀ ਨਹੀਂ ਲਈ, ਪਰ ਆਪਾਂ ਇਹ ਬੰਦੇ ਦੀ ਯਾਰ ਗਾਰੰਟੀ ਦੇ ਦਾਂਗੇ ਵੀ ਭਗਤ ਬੰਦਾ ਜਮੀ ਜੈਨੂਅਨ ਜਾਣਕਾਰੀ ਦੇਊਗਾ ਜਿੰਨੀ ਵੀ ਦੇਊਗਾ। ਕਿਉਂ ਚੋਪੜਾ?
ਜੀ ਸਰ, ਜਿਹੜੇ ਆਪਾਂ ਮਨਦੀਪ ਸਿੰਘ ਨਾਮ ਆ ਜੀ, ਅਠਾਨਵੇਂ ਪੰਜ ਸੌ ਇਕਵੰਜਾ ਚੌਂਹਠ ਜ਼ੀਰੋ ਉਨਾਸੀ ਨੰਬਰ ਹੈ।
ਨਾਮ ਤੇ ਨੰਬਰ ਦੱਸ ਦਿਓ। ਹਾਂਜੀ ਹਾਂਜੀ, ਅਠਾਨਵੇਂ ਪੰਜ ਸੌ ਇਕਵੰਜਾ ਚੌਂਹਠ ਜ਼ੀਰੋ ਉਨਾਸੀ ਕੇ ਲਈ ਸੱਤ ਨੌ, ਹਨਾ?
ਚੌਂਹਠ, ਹਾਂਜੀ।
ਤੇ ਪਹਿਲਾਂ ਮੇਰਾ ਖਿਆਲ ਆਪਾਂ ਦੋ ਤਿੰਨ ਪਸ਼ੂ ਵੇਚੇ ਦੇ ਨਾ।
ਪਹਿਲਾਂ ਹੀ ਤਿੰਨ, ਹਾਂ।
ਇਹ ਵੀ ਇਹ ਵੀ ਕਰਦੀ ਹੈ।
ਇਹ ਵੀ ਕਰਦੀ ਹੈ ਜੀ।
ਠੀਕ ਆ। ਸੂਆ ਬਾਈ?
ਸੂਆ ਜੀ ਦਾ ਦੂਜਾ।
ਸੂਆ ਦੂਜਾ।
ਹਾਂਜੀ।
ਲੱਭੀ ਥਣ ਲੇਵੇ ਤੇ ਮਾਰਦੇ ਕੈਮਰਾ ਇੱਕ ਵਾਰੀ। ਸੂਆ ਆ ਗਈ ਦੂਜਾ, ਪਰ ਇੱਕ ਗੱਲ ਤੁਹਾਨੂੰ ਇਹ ਕਹੂੰਗਾ, ਹਾਈਟ ਮੀਡੀਅਮ ਆ ਪਰ ਨਸਲ ਵਾਲੀ ਆ ਮੱਝ ਚ ਨਾ।
ਜਿਹੜੇ ਆਪਾਂ, ਤੁਹਾਡੀ ਮੈਂ ਗੱਲ ਰੋਕਦਾ, ਜਿਹੜੇ ਆਪਾਂ ਪਹਿਲਾਂ ਤਿੰਨ ਜਾਨਵਰ ਗਏ ਨੇ ਆਪਣੇ ਘਰੋਂ ਨਾ, ਆਪਾਂ ਉਹਨਾਂ ਦਾ ਨੰਬਰ ਵੀ ਪਾ ਸਕਦੇ ਹਾਂ ਵਿੱਚ।
ਹਾਂਜੀ ਹਾਂਜੀ, ਠੀਕ ਆ ਗੱਲ,
ਮੈਂ ਕਿਹਾ ਬੰਦੇ ਸਿਫਤਾਂ ਕਰਦੇ ਯਾਰ, ਤੇਰੇ ਘਰੋਂ ਡੰਗਰ ਗਏ ਨੇ।
ਠੀਕ ਆ ਗੱਲ। ਤੇ ਸੂਆ ਇਹਦਾ ਬਾਈ?
ਵੀਰੇ ਦੂਜਾ।
ਕਦੋਂ ਸੂਈ ਆ ਇਹ?
ਵੀਰੇ ਕੱਲ।
ਕੱਲ ਦੀ ਸੂਈ ਹੋਈ ਆ। ਆ ਥਣ ਲੇਵੇ ਦੀ ਸਾਫ ਰਹੂ, ਕੱਲ ਦੀ ਸੂਈ, ਨਾਲ ਆ ਗਈ ਕੱਟੀ ਬਾਈ, ਹਨਾ?
ਹਾਂਜੀ, ਕੱਟੀ।
ਇਹ ਕੱਟੀ ਸੀਮਨ ਦਾ ਨਾਂ ਤਾਂ ਨਹੀਂ ਪਤਾ ਕਿਹੜੇ ਦੀ ਆ?
ਵੀਰੇ ਯਾਰ ਨਹੀਂ ਯਾਰ।
ਠੀਕ ਆ ਗੱਲ। ਬਾਈ ਕਹਿੰਦਾ ਸੀਮਨ ਦਾ ਊਂ ਨਾਂ ਨਹੀਂ ਪਤਾ, ਹੈਗੀ ਸਰਕਾਰੀ ਦੀ ਆ, ਪਰ ਇਸ ਤੋਂ ਬਾਅਦ ਬਾਈ ਨੇ ਵਾਅਦਾ ਕਰਿਆ ਵੀ ਸੀਮਨ ਦਾ ਆਪਾਂ ਧਿਆਨ ਰੱਖਿਆ ਕਰਾਂਗੇ ਕਿਹੜਾ ਲਵਾਇਆ, ਹਨਾ?
ਹਾਂ ਹਾਂ ਵੀਰੇ।
ਤੇ ਤੋਰਾਂ ਹੀ ਖੋਲ ਕੇ ਆ ਚਲਾ ਦਿਓ ਜੀ।
ਹਾਂਜੀ
ਤੇ ਬਾਕੀ ਸੱਜਣੋ ਇੱਥੋਂ ਨਾ ਤੁਰਦੀ ਦੀ ਜੱਜਮੈਂਟ ਕਰ ਸਕਦੇ ਹੋ, ਕਿਉਂਕਿ ਬੱਚੇ ਦਾ ਜ਼ਿਆਦਾ ਕਰਦੀ ਆ, ਤਾਂ ਕਰਕੇ ਕੱਟੀ ਨਾਲ ਤੋਰ ਕੇ ਦਿਖਾ ਦਾਂਗੇ। ਮੱਝ ਖੁੱਲੀ ਛੱਡਤੀ, ਸੁਭਾਅ ਦੀ ਰਹੂਗੀ ਜਮਾਂ ਠੰਡੀ ਸੀਲ ਆ। ਸੂਆ ਦੂਜਾ। ਤੇ ਪਹਿਲਾਂ ਨੇ ਬਾਈ ਕਿੰਨਾ ਕੁ ਦੁੱਧ ਚਵਾਇਆ?
ਵੀਰੇ, ਪਹਿਲਾਂ ਇਹਦੇ ਬਾਰਾਂ।
ਬਾਰਾਂ ਕਿਲੋ।
ਹਾਂਜੀ
ਠੀਕ ਆ ਗੱਲ। ਤੇ ਇੱਥੇ ਤੋਂ ਲੰਬਾਈ ਚੈੱਕ ਕਰ ਸਕਦੇ ਹੋ, ਨਸਲ, ਬਰੀਡ, ਕੁਆਲਿਟੀ ਪੂਰੀ ਫੁੱਲ ਆ ਗਈ। ਥਣ ਇਹ ਮੰਨ ਲਓ ਮੰਨ ਲਓ ਵੀ ਕੱਲਾ ਕੱਲਾ ਲੱਗਿਆ, ਆਰਡਰ ਦਾ ਸਾਈਜ਼ ਬਹੁਤ ਕਮਾਲ ਦਾ ਰੱਖਦੀ ਹੈ। ਇੱਥੇ ਤੋਂ ਕਰ ਸਕਦੇ ਹੋ ਕੁਆਲਿਟੀ ਚੈੱਕ। ਕੇਰਾਂ ਹੋਰ ਘੁਮਾ ਦਿਓ ਬਾਈ, ਘੁਮਾ ਦਿਓ, ਘੁਮਾ ਦਿਓ। ਤੇ ਬਾਕੀ ਰੰਗ ਵਾਈਜ਼ ਬਹੁਤ ਚੰਗੀ ਆ ਗਈ। ਤੇ ਲੇਵਾ ਤੁਹਾਨੂੰ ਮੈਂ ਇੱਥੋਂ ਚੈੱਕ ਕਰਾ ਦੇਣਾ, ਫੋਰ ਬਾਈ ਫੋਰ ਵਾਲਾ ਸਿਸਟਮ ਹੀ ਆ ਇਹ, ਇੱਥੋਂ ਕਰ ਲਿਓ ਚੈੱਕ। ਬਾਈ ਚਵਾਈ ਦੀ ਕਿਵੇਂ ਆ?
ਵੀਰੇ, ਚਵਾਈ ਦੀ ਪੂਰੀ ਪੋਲੀ ਆ ਧਾਰ।
ਪੋਲੀ ਜਮਾ, ਸੁਭਾਅ ਦੀ ਠੰਡੀ ਆ ਆ।
ਹਾਂਜੀ ਵੀਰੇ ਪੂਰੀ।
ਲੈ ਚੱਲ ਕਮਾ ਕੇ। ਦੁੱਧ ਲੰਮਾ ਸਮਾਂ ਪਿਆ ਦੂ, ਦੁੱਧ ਲੰਮਾ ਸਮਾਂ ਦਿੱਤਾ।
ਹਾਂਜੀ ਹਾਂ ਵੀਰੇ।
ਤੇ ਬਾਕੀ ਇੱਥੋਂ ਕਰ ਸਕਦੇ ਹੋ ਸੱਜਣੋ ਚੈੱਕ, ਖੜਨਾ ਖੜਨੀ ਖੁੱਲੀ ਛੱਡ ਰੱਖਿਆ ਬਾਈ ਨੇ, ਉਹ ਚੀਜ਼ ਨਹੀਂ ਹੈਗੀ ਡਰਨ ਡੁਰਨ ਵਾਲੀ। ਕੁਆਲਿਟੀ ਚੰਗੀ ਆ, ਪੂਰੀ ਟੌਪ ਦੀ ਕੁਆਲਿਟੀ ਕਹੂੰਗਾ ਮੈਂ। ਨਾਲ ਆ ਗਈ ਕੱਟੀ, ਕੱਟੀ ਆ ਗਈ ਸਰਕਾਰੀ ਸੀਮਨ ਦੀ, ਲੰਬਾਈ ਫੁੱਲ ਆ ਗਈ। ਵਾਹ ਬੰਦੇ ਬਾਈ, ਇੱਥੇ ਬੰਦੇ, ਫੁੱਲ ਲੰਬੀ ਆ ਗਈ ਝੋਟੀ। ਇਹ ਇੱਥੋਂ ਕਰ ਸਕਦੇ ਹੋ ਚੈੱਕ, ਫੇਸ ਤੋਂ ਲਾ ਕੇ ਬਾਡੀ ਦੀ ਬਣਤਰ ਤੋਂ ਲਾ ਕੇ ਤੇ ਰੰਗ ਰੁੰਗ ਚੈੱਕ ਕਰ ਲਿਓ ਝੋਟੀ ਦਾ। ਲੰਬੀ ਵੀ ਫੁੱਲ ਆ, ਹਾਈਟ ਮੀਡੀਅਮ ਆ ਤੇ ਥਣ ਦਾ ਸਾਈਜ਼ ਸੋਹਣਾ ਰੱਖਦੀ ਆ। ਇੱਕ ਖਾਸ ਗੱਲ ਹੋਰ ਆ ਵੀ ਇੱਥੋਂ ਨਾ ਅਗਲੇ ਤੋਂ ਅਗਲਾ ਥਣ ਨਹੀਂ ਦਿਸੂਗਾ, ਪਿਛਲੇ ਤੋਂ ਪਿਛਲਾ। ਜਮਾਂ ਇਹ ਕਹਿ ਸਕਦੇ ਜਿਵੇਂ ਘੜਕੇ ਲਾਏ ਹੁੰਦੇ ਆ ਨਾ ਪੂਰੀ ਸੇਧ 'ਚ, ਉਦਾਂ ਦੇ ਥਣ ਲੱਗੇ ਵੇ ਆ। ਇਸ ਵਾਰੀ ਕਿੰਨੀ ਕੁ ਉਮੀਦ ਆ ਬਾਈ?
ਵੀਰੇ ਚੌਦਾਂ ਤੋਂ ਪੰਦਰਾਂ।
ਇਸ ਵਾਰੀ ਬਾਈ ਕਹਿੰਦਾ ਚੌਦਾਂ ਤੋਂ ਪੰਦਰਾਂ ਕੇਜੀ ਦੁੱਧ ਦੇ ਦੂਗੀ। ਚਬਾਈ ਦੀ ਨਰਮ ਰਹੂਗੀ ਬਾਈ?
ਵੀਰੇ ਹਾਂ।
ਭੋਲੀ ਜਮਾ। ਜੇਰ ਜੱਪੇ ਦਾ ਕੰਮ ਡਨ ਹੋ ਗਿਆ।
ਹਾਂਜੀ ਹਾਂਜੀ। ਮੈਂ ਕਿਹਾ ਵੀਰੇ ਜਮਾਂ ਯਾਰ, ਆਪਾਂ ਇਹੋ ਜਿਹਾ ਕੰਮ ਹੀ ਨਹੀਂ ਕਰਨਾ ਯਾਰ।
ਠੀਕ ਹੈ ਗੱਲ।
ਹਾਂ, ਝੂਠ ਕਿਉਂ ਬੋਲਣਾ? ਪਹਿਲਾਂ ਸਰਨ ਸੀਗੀ, ਆਪਾਂ ਸੱਚ ਦੱਸਿਆ ਸੀਗਾ।
ਆ ਚੋ ਠੀਕ, ਉਹ ਪਿਛਲੀ ਝੋਟੀ ਨੂੰ।
ਪਿਛਲੀ ਝੋਟੀ ਨੂੰ ਹੋ ਗਏ ਪੰਜ ਛੇ ਦਿਨ ਮਲੇਰਕੋਟਲੇ ਗਈ ਹੋਈ ਆ, ਉਹਨਾਂ ਦੇ ਘਰੇ ਵੀ ਹੋ ਕੇ ਆਏ ਆ।
ਠੀਕ ਹੈ, ਠੀਕ ਹੈ, ਓਕੇ, ਠੀਕ ਹੈ ਗੱਲ,
ਉਹ ਕਹਿੰਦੇ ਬਾਈ ਪੰਜ ਡੰਗਰ ਲਏ ਨੇ ਅਸੀਂ, ਪੰਜ ਦੇ ਵਿੱਚੋਂ ਦੋ ਵੀ ਇਹ ਬਾਈ ਤੋਂ, ਮੇਰਾ ਦੋਸਤ ਗਿਆ ਸੀ ਨਾਲ, ਵੀ ਦੋ ਇਹ ਬਾਈ ਤੋਂ ਲਏ ਸੀ, ਤਿੰਨ ਲਏ ਸੀ ਵਪਾਰੀਆਂ ਤੋਂ।
ਠੀਕ ਹੈ, ਠੀਕ ਹੈ, ਠੀਕ ਹੈ,
ਵਪਾਰੀਆਂ ਵਾਲੀ ਨੇ ਦੁੱਧ ਨਹੀਂ ਉਹਨਾਂ ਦਿੱਤਾ ਜਿੰਨਾ ਇਹ ਬਾਈ ਨੇ ਕਿਹਾ ਸੀ, ਦੁੱਧ ਉਨਾ ਹੀ ਦਿੰਦੀਆਂ ਨੇ।
ਠੀਕ ਹੈ ਗੱਲ। ਤੇ ਆ ਜਾ ਉਰਲੇ ਬੰਨੇ, ਉਹੀ ਗੱਲ ਆ, ਹੁਣ ਕੰਮ ਆ ਜਿਹੜਾ ਰੇਟ ਤੇ ਮੁੱਕਣਾ ਆ ਗਿਆ ਨਾ। ਆ ਜਾ, ਆ ਜਾ ਉਰਲੇ ਬੰਨੇ ਆ ਜਾ।
ਹਾਂਜੀ
ਤੇ ਪੈਸੇ ਕਿੰਨੇ ਲਵਾਂਗੇ ਜੀ?
ਵੀਰੇ, ਇੱਕ ਪੈਂਹਠ ਕਹਿਣੀ ਆ ਆਪਾਂ ਤਾਂ, ਇੱਕ ਪੈਂਹਠ।
ਹੈ ਜਮੀ ਫਿਕਸ ਕਿੰਨੇ ਲਊਗਾ ਭਰਾ ਜੇਬ ਚ ਪਾਉਣ ਵਾਲੇ? ਇਹ ਤੋਂ ਬਾਅਦ ਯਾਰ ਤੰਗ ਨਾ ਕਰਿਓ ਇਹ ਸੱਜਣ ਨੂੰ, ਬੰਦਾ ਭਗਤਾ, ਮੁੱਲ ਜਮੀ ਫਿਕਸ ਕਰਾ ਦੂੰਗਾ ਮੈਂ, ਸ਼ੋਰਟ ਸ਼ੋਰਟ ਰਹਿ ਜੂ ਕੱਲੀ।
ਤੁਸੀਂ ਆਪ ਆਪ ਹੀ ਦੇਖ ਲਓ ਵੀਰੇ, ਜੇ ਨਹੀਂ ਤੁਸੀਂ ਜਿੰਨਾ ਕਹਿ ਦੋਗੇ ਡਨ ਆ ਯਾਰ, ਨਹੀਂ ਕੋਈ ਚੱਕਰ ਨਹੀਂ।
ਜਮੀ ਜਮੀ ਭਰਾਵਾਂ ਵਾਲੀ ਗੱਲ ਇਹ ਕਰਦੇ ਵੀ ਇੰਨੇ ਦੀ ਝੋਟੀ ਦੇਣੀ ਆਪਾਂ। ਨਾ ਮੈਂ ਤਾਂ ਯਾਰ ਐ ਨਹੀਂ ਪਤਾ ਬਾਹਲੇ ਘੱਟ ਕਹਿਦਾ, ਮਾਲ ਮੁੱਲ ਜਾਂ ਮੰਗ ਲਾ ਵੀ ਇੱਕ ਪੁਆਇੰਟ ਤਾਂ ਦੀ ਡਿਮਾਂਡ ਆ, ਵੀ ਦੇਣੀ ਕਿੰਨੇ ਦਾ ਫਿਕਸ ਕੰਮ ਜਾਂ ਜਮੀ ਆਪਣਾ ਜਮੀ ਇੱਕ ਸੱਠ ਦੀ।
ਸੱਠ ਦੀ ਦੇ ਦਿਆਂਗੇ ਵੀਰੇ, ਇੱਕ ਸੱਠ ਦੀ। ਹਾਂ
ਹਾਂ, ਇੱਕ ਲੱਖ ਤੇ ਸੱਠ ਦੀ ਬਾਈ ਕਹਿੰਦਾ ਦੇ ਦਾਂਗੇ, ਉਹ ਚ ਛੋਟ ਛੂਟ ਮਾੜੀ ਮੋਟੀ ਆਏ ਗਏ ਭਰਾ ਨੂੰ ਹਨਾ, ਮਾਨ ਤਾਨ ਕਰ ਦਾਂਗੇ।
ਵੀਰੇ, ਮਾੜਾ ਮੋਟਾ ਹਾਂ ਮਾਨਤਨ ਕਰ। ਹਾਂ ਵੀਰੇ, ਹਾਂ ਹਾਂ
ਠੀਕ ਆ ਗੱਲ। ਤੇ ਝੋਟੀ ਸੱਜਣ ਹੋਏ ਮੰਨ ਲਓ ਯਾਰ ਬਾਹਲੀ ਟੌਪ ਕੁਆਲਿਟੀ ਦੇ ਆ, ਪਰਸਨਲ ਤੌਰ ਤੇ ਪਸੰਦ ਆਉਣ ਵਾਲੀ ਚੀਜ਼ ਆ ਹਨਾ। ਚੜਾਈ ਸੋਹਣੀ ਆ, ਹਾਈਟ ਮੀਡੀਅਮ ਆ, ਪਰ ਸਾਫ ਸੁਥਰੀ ਝੋਟੀ ਆ, ਨਾਲ ਕੱਟੀ ਆ, ਖਾਸ ਗੱਲ ਇਹਦੀ ਇਹ ਰਹੂਗੀ। ਤੇ ਦੁੱਧ ਵੀ ਬਾਈ ਕਹਿੰਦਾ ਲੰਮਾ ਸਮਾਂ ਪਲਾ ਕੇ ਗਈ ਆ। ਨੰਬਰ ਬੋਲ ਦਿਓ ਜੀ।
ਵੀਰੇ, ਅਠਾਨਵੇਂ ਪੰਜ ਸੌ ਇਕਵੰਜਾ ਚੌਂਹਠ ਜ਼ੀਰੋ ਉਨਾਸੀ।
ਹਾਂਜੀ, ਅਠਾਨਵੇਂ ਪੰਜ ਸੌ ਇਕਵੰਜਾ ਚੌਂਹਠ ਜ਼ੀਰੋ ਉਨਾਸੀ ਬਾਈ ਦਾ ਨੰਬਰ ਆ। ਲੱਭੀ ਝੋਟੀ ਦੇ ਮਾਰਦੇ ਕੈਮਰਾ, ਟੌਪ ਦੀ ਝੋਟੀ ਦਿਖਾਦੀ। ਜਿਹੜੇ ਭਰਾ ਕਹਿੰਦੇ ਨੇ ਨਾ ਘਰੇ ਰੱਖਣ ਨੂੰ ਲੈਣੀ ਆ, ਤੇ ਲੈਣੀ ਵੀ ਇੱਕ ਘਰੇਲੂ ਸੱਜਣ ਕੋਲੋਂ ਆ, ਤੇ ਯਾਰ ਲੈਣੀ ਵੀ ਝੋਟੀ ਬਹੁਤ ਚੰਗੀ ਆ, ਸਾਰੀਆਂ ਡਿਮਾਂਡਾਂ ਪੂਰੀਆਂ ਕਰਦੀ ਆ। ਨੰਬਰ ਸਕਰੀਨ ਤੇ ਚੱਲਦਾ। ਪਿੰਡ ਅਕਾਲਗੜ੍ਹ ਖੁਰਦ, ਤਹਿਸੀਲ ਰਾਏਕੋਟ ਤੇ ਜ਼ਿਲ੍ਹਾ ਲੁਧਿਆਣਾ। ਧੰਨਵਾਦ ਜੀ।